ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਵੰਤ ਸਿੰਘ, ਮੈਂ ਤਰਨ ਤਾਰਨ ਤੋਂ ਬਿਲੋਂਗ ਕਰਦਾ ਹਾਂ ਤੇ ਮੈਂ ਇੱਕ ਚੈਨਲ ਚਾਲੂ ਕੀਤਾ ਹੈ ਜਿਹਦਾ ਨਾਂ ਪੈਂਤੀ ਅੱਖਰੀ ਆ, ਬਲਵੰਤ ਸਿੰਘ ਤਰਨ ਤਾਰਨ ਤੋਂ। ਸੋ ਮੈਂ ਜੋ ਊੜੇ ਤੋਂ ਐੜਾ ਵੀ ਬੋਲਿਆ, ਊੜਾ ਵੀ ਬੋਲਿਆ, ਅੱਜ ਮੇਰਾ ਅੱਖਰ ਈੜੀ ਹੈ, ਜਿਹਦਾ ਪੰਜਾਬੀ ਮਾਂ ਮੇਰੀ ਬੋਲੀ ਦਾ ਅੱਖਰ ਈੜੀ ਹੈ, ਕਿਉਂਕਿ ਮੈਨੂੰ ਆਪਣੀ ਮਾਂ ਬੋਲੀ ਦੇ ਨਾਲ ਬਹੁਤ ਪਿਆਰ ਆ, ਕਿਉਂਕਿ ਮੈਂ ਖੁਦ ਪੰਜਾਬੀ ਹਾਂ। ਮੈਨੂੰ ਮਾਣ ਆ, ਮਾਣ ਸਤਿਕਾਰ, ਮੈਨੂੰ ਇਹ ਇੰਨਾ ਮਾਣ ਆ ਕਿ ਮੈਂ ਪੰਜਾਬ ਦੇ ਵਿੱਚ ਜਨਮ ਲਿਆ ਤੇ ਪੰਜਾਬ ਦੇ ਵਿੱਚ ਹੀ ਪੈਦਾ ਹੋਇਆ ਤੇ ਪੰਜਾਬ ਦੇ ਵਿੱਚ ਹੀ ਮੈਂ ਆਪਣੀ ਪੰਜਾਬੀਅਤ ਨੂੰ ਅੱਗੇ ਹੀ ਲੈ ਕੇ ਜਾਵਾਂਗਾ। ਸੋ ਪਹਿਲਾਂ ਤੋਂ ਇਹ ਇੱਕ ਈੜੀ ਤੋਂ ਇੱਕ ਸ਼ੁਰੂਆਤ ਕਰਾਂਗਾ, ਇੱਕ ਸ਼ੇਰ ਤੋਂ, ਈੜੀ ਤੋਂ। मत पूछो मेरी मंजिल कहाँ है, मत पूछो मेरी मंजिल कहाँ है, अभी तो चलने का इरादा किया है, ना थकेंगे हौसले उम्र भर, किसी और से नहीं खुद से ये वादा किया है। So thank you. ਈੜੀ ਤੋਂ ਇਸ ਇਸ ਜਹਾਨ ਤੇ ਬਹੁਤ ਹੀ ਕੁਝ ਹੋ ਰਿਹਾ ਹੈ, ਬਹੁਤ ਚੰਗਾ ਵੀ ਹੋ ਰਿਹਾ ਹੈ, ਬਹੁਤ ਮਾੜਾ ਵੀ ਹੋ ਰਿਹਾ ਹੈ, ਪਰ ਤੁਹਾਡੀ ਸੋਚ ਤੇ ਨਿਰਭਰ ਕਰਦਾ ਵਾ ਕਿ ਤੁਸੀਂ ਚੰਗਾ ਕਰਨਾ ਕਿ ਮਾੜਾ ਕਰਨਾ। ਮੈਂ ਤੁਹਾਨੂੰ ਇਸ ਉਦਾਹਰਨ ਤੋਂ ਸਮਝਾਉਣਾ ਕਿਉਂ ਮੰਨ ਕੇ ਚਲੋ ਮੈਂ ਇੰਨਾ ਕੋਈ ਇੰਟੈਲੀਜੈਂਟ ਨਹੀਂ ਹੈਗਾ, ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ, ਠੀਕ ਆ। ਮੰਨ ਕੇ ਚਲੋ ਇੱਕ ਸੇਬ ਆ, ਮੇਰੇ ਕੋਲ ਵੀ ਆ ਤੇ ਤੁਹਾਡੇ ਕੋਲ ਵੀ ਆ, ਪਰ ਉਹ ਸੇਬ ਜਦੋਂ ਤੁਸੀਂ ਮੈਨੂੰ ਦੇ ਦਿੰਦੇ, ਮੈਂ ਤੁਹਾਨੂੰ ਦੇ ਦਿੰਦਾ, ਤੇ ਇਹ 'ਚ ਕੋਈ ਫਰਕ ਤੇ ਨਹੀਂ ਨਾ ਪਿਆ। ਇਸੇ ਤਰ੍ਹਾਂ ਹੀ ਆਪਾਂ ਇੱਕ ਦੂਜੇ ਦੇ ਨਾਲ ਵਿਚਾਰ ਵਟਾਂਦਰਾ ਕਰਕੇ, ਤੁਸੀਂ ਮੇਰੇ ਵਿਚਾਰ ਲੈ ਕੇ, ਮੈਂ ਤੁਹਾਡੇ ਵਿਚਾਰ ਲੈ ਕੇ, ਤੇ ਆਪਾਂ ਜ਼ਿੰਦਗੀ ਵਿੱਚ ਬਹੁਤ ਹੀ ਅੱਗੇ ਜਾ ਸਕਦੇ ਹਾਂ। ਕਿਉਂ? ਕਿਉਂਕਿ ਜ਼ਿੰਦਗੀ ਦਾ ਨਾਂ ਹੀ ਬਦਲਾਅ ਹੈ। ਜੇ ਆਪਾਂ ਬਦਲਾਅ ਕਰਦੇ ਹਾਂ, ਵਿਚਾਰ ਸੁਣਦੇ ਹਾਂ, ਤੇ ਆਪਾਂ ਜ਼ਿੰਦਗੀ 'ਚ ਅੱਗੇ ਨਿਕਲ ਜਾਂਗੇ। ਸੋ ਗੱਲ ਸ਼ੁਰੂ ਕਰਦਾ ਹਾਂ ਕਿ ਮੈਂ ਤੁਹਾਨੂੰ ਇੱਕ ਉਦਾਹਰਨ ਤੋਂ ਸਮਝਾਉਣਾ ਕਿ ਜਿਸ ਤਰ੍ਹਾਂ ਮੰਨ ਕੇ ਚਲੋ ਇੱਕ ਤਾਰ ਜਾ ਰਹੀ ਹੈ ਕਰੰਟ ਦੀ, ਜੇ ਆਪਾਂ ਉਹਨੂੰ ਹੱਥ ਲਾਵਾਂਗੇ ਤਾਂ ਆਪਾਂ ਖਤਮ ਹੋ ਜਾਵਾਂਗੇ, ਪਰ ਉਸੇ ਤਾਰ ਤੋਂ ਜੇ ਆਪਾਂ ਬਿਜਲੀ ਪੈਦਾ ਕਰਕੇ ਬਲਬ ਜਗਾ ਲੈਂਦੇ ਹਾਂ, ਰੋਸ਼ਨੀ ਕਰ ਲੈਂਦੇ ਹਾਂ, ਤਾਂ ਆਪਾਂ ਪੜ੍ਹਾਈ ਕਰ ਸਕਦੇ ਹਾਂ, ਉਹ ਤੋਂ ਆਪਾਂ ਜ਼ਿੰਦਗੀ ਦੇ ਵਿੱਚ ਆਪਣਾ ਮਾਰਗਦਰਸ਼ਨ ਕਰ ਸਕਦੇ ਹਾਂ, ਆਪਣੀ ਪੜ੍ਹਾਈ ਲਿਖਾਈ ਕਰਕੇ ਸੌ ਕੰਮ ਵਗੈਰਾ ਕਰ ਸਕਦੇ ਹਾਂ, ਸੌ ਚੀਜ਼ਾਂ ਆਪਾਂ ਉਹ ਬਿਜਲੀ ਤੋਂ ਵਰਤੋਂ 'ਚ ਲਿਆ ਸਕਦੇ ਹਾਂ ਬਿਜਲੀ ਨੂੰ। ਸੋ ਇਸ ਕਰਕੇ ਈੜੀ ਤੋਂ ਇਸਤਰੀ, ਇਸਤਰੀ ਬਾਰੇ ਮੈਂ ਗੱਲ ਕਰਾਂਗਾ। ਇਸਤਰੀ ਇੱਕ ਉਹ ਚੀਜ਼ ਆ ਕਿ ਜੋ ਇਸ ਘਰ ਨੂੰ ਸਵਰਗ ਬਣਾ ਦਿੰਦੀ ਹੈ। ਮੈਂ ਕਹਿੰਦਾ ਵਾਂ ਵੀ ਮੈਂ ਮੈਂ ਜਦੋਂ ਮੇਰੀ ਸ਼ਾਦੀ ਹੋਈ ਤਾਂ ਮੈਨੂੰ ਮੇਰੀ ਜਦੋਂ ਇਸਤਰੀ ਘਰ ਆਈ ਮੇਰੀ, ਤਾਂ ਮੈਨੂੰ ਬਹੁਤ ਹੀ ਚੰਗਾ ਲੱਗਾ, ਇੰਨਾ ਵਧੀਆ ਲੱਗਾ ਕਿ ਉਸਨੇ ਮੇਰੇ ਘਰ ਨੂੰ ਹੀ ਸਵਰਗ ਬਣਾ ਦਿੱਤਾ। ਸਵਰਗ ਇਸ ਤਰ੍ਹਾਂ ਬਣਾ ਦਿੱਤਾ ਕਿ ਮੈਨੂੰ ਬਹੁਤ ਮਾਣ ਸਤਿਕਾਰ ਮਿਲਣ ਲੱਗ ਪਿਆ, ਠੀਕ ਆ, ਸਹੁਰੇ ਪਰਿਵਾਰ ਵੱਲੋਂ ਵੀ, ਅਤੇ ਮੈਨੂੰ ਇੱਕ ਬਹੁਤ ਵਧੀਆ ਲੱਗਾ। ਮੈਂ ਇਹ ਚੀਜ਼ ਨੂੰ ਮਹਿਸੂਸ ਕੀਤਾ ਅਤੇ ਉਹ ਮੈਨੂੰ ਬਹੁਤ ਵਧੀਆ ਖਾਣਾ ਬਣਾ ਕੇ ਦੇ ਰਿਹਾ ਲੱਗ ਪਈ, ਬਹੁਤ ਵਧੀਆ, ਜਾਣੀ ਕਿ ਮੇਰੀ ਸੇਵਾ ਸੰਭਾਲ ਕਰਨ ਲੱਗ ਪਈ। ਮੈਨੂੰ ਪਤਾ ਲੱਗ ਗਿਆ ਵੀ ਇਸਤਰੀ ਕੀ ਚੀਜ਼ ਆ। ਬਹੁਤ ਸੁੰਦਰ ਸੁੰਦਰ ਉਹਨੇ ਤਿੰਨ ਬੱਚਿਆਂ ਨੂੰ ਮੇਰਿਆਂ ਨੇ ਜਨਮ ਦਿੱਤਾ, ਜਿਹਦੇ ਵਿੱਚ ਦੋ ਲੜਕੇ ਹਨ ਅਤੇ ਇੱਕ ਲੜਕੀ ਹੈ। ਬਹੁਤ ਹੀ ਇੰਟੈਲੀਜੈਂਟ ਹੈ ਸਾਰੇ ਹੀ, ਅਤੇ ਮੇਰੀ ਘਰ ਵਾਲੀ ਬਹੁਤ ਜਾਣੀ ਕਿ ਚੰਗੇ ਸੁਭਾਅ ਦੀ ਆ, ਬਹੁਤ ਜਾਣੀ ਕਿ ਮੇਰੇ ਨਾਲ ਪਿਆਰ ਕਰਦੀ ਆ, ਬਹੁਤ ਮੁਹੱਬਤ ਕਰਦੀ ਆ। ਕੁਛ ਟਾਈਮ ਮਿਲਿਆ ਤੇ ਤੁਹਾਨੂੰ ਮਿਲਾਵਾਂਗਾ ਉਹਨਾਂ ਦੇ ਨਾਲ ਵੀ। ਸੋ thank you, ਇੰਨਾ ਗੱਲ ਕਰ।